ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਲੱਖੀ। ਅਸੀਂ ਕਲੌਲੀ ਦਰਬਾਰ ਤੋਂ ਬਾਗੜ ਦੇਸ਼ ਯਾਤਰਾ ਵਾਸਤੇ ਜਾ ਰਹੇ ਹਾਂ। ਸਾਰੇ ਸ਼ਰਧਾਲੂ, ਸਾਡੀ ਸੰਗਤ ਜੋ ਵੀ ਬੜੀ ਸ਼ਰਧਾ ਨਾਲ ਬਾਗੜ ਦੇਸ਼ ਜਾ ਰਹੀ ਹੈ। ਪਹਿਲਾਂ ਇੱਥੇ ਬਠਿੰਡੇ ਸ਼ਹਿਰ ਦੇ ਵਿੱਚ ਰਤਨ ਹਾਜੀ ਪੀਰ ਦੇ ਸਲਾਮ ਕਰਕੇ, ਉਸ ਤੋਂ ਬਾਅਦ ਫਿਰ ਅੱਗੇ ਅਸੀਂ ਬਾਗੜ ਦੇਸ਼ ਲਈ ਚਾਲੇ ਪਾਵਾਂਗੇ ਤੇ ਉੱਥੇ ਜਾ ਕੇ ਸ਼ਰਧਾ ਨਾਲ ਬਾਬਾ ਜੀ ਦਾ ਚੌਂਕੀਆਂ ਭਰਾਂਗੇ, ਮੱਥਾ ਟੇਕਾਂਗੇ। ਜੋ ਵੀ ਸੰਗਤ ਸਾਡੇ ਦਰਬਾਰ ਤੋਂ, ਕਲੌਲੀ ਨਗਰ ਤੋਂ ਜਾ ਰਹੀ ਹੈ ਜੀ, ਬਹੁਤ ਉਤਸ਼ਾਹ ਹੈ ਸੰਗਤ ਦੇ ਵਿੱਚ, ਬੜੀ ਸ਼ਰਧਾ ਨਾਲ ਜਾ ਰਹੇ। ਸਾਡੇ ਸੰਗਤ ਘੱਟੋ ਘੱਟ ਵੀ ਡੇਢ ਸੌ, ਸੌ ਡੇਢ ਸੌ ਦੇ ਕਰੀਬ ਬੰਦੇ ਤਕਰੀਬਨ, ਵਿੱਚ ਲੇਡੀਜ਼, ਬੱਚੇ ਸਾਰੇ ਸ਼ਰਧਾ ਭਾਵ ਨਾਲ ਦਰਬਾਰ ਤੇ ਮੱਥਾ ਟੇਕਣ ਲਈ ਜਾ ਰਹੇ ਆ ਬਾਗੜ ਦੇਸ਼ ਦੇ ਵਿੱਚ। ਸਰ, ਇੱਥੋਂ ਹੁਣ ਅਸੀਂ ਲੰਗਰ ਪ੍ਰਸ਼ਾਦਾ ਵਗੈਰਾ ਛਕ ਕੇ, ਰਤਨ ਹਾਜੀ ਪੀਰ ਬਾਬਾ ਜੀ ਦੇ ਮੱਥਾ ਟੇਕ ਕੇ, ਉਸ ਤੋਂ ਬਾਅਦ ਚਾਲੇ ਪਾਵਾਂਗੇ। ਫਿਰ ਰਸਤੇ ਦੁਪਹਿਰ ਦਾ ਟਾਈਮ ਹੋਣਾ, ਉਸ ਟਾਈਮ ਲੰਗਰ ਬਣਾ ਕੇ ਸੰਗਤ ਨੂੰ ਛਕਾ ਕੇ ਸ਼ਾਮ ਤੱਕ ਛੇ ਸੱਤ ਦੇ ਕਰੀਬ ਤੇ ਅਸੀਂ ਉੱਥੇ ਦਰਬਾਰ 'ਚ ਪਹੁੰਚਾਂਗੇ।
ਤੁਸੀਂ ਯਾਤਰਾ ਤੇ ਚੱਲੇ ਹੋ?
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ, ਮੈਂ ਸਮਈਆ ਪੀਰ ਬਾਬਾ ਜੀ। ਸਾਡੇ ਬਜ਼ੁਰਗ ਇੱਥੇ ਆਉਂਦੇ ਨੇ ਸ਼ੁਰੂ ਤੋਂ ਹੀ ਤਕਰੀਬਨ, ਠੀਕ ਹੈ ਜੀ। ਆਪਣੇ ਬਜ਼ੁਰਗਾਂ ਨੇ ਬਤਾਇਆ ਵੀ ਇੱਥੇ ਜੋ ਪੀਰ ਮਹਾਰਾਜ ਤੇ ਆਪਣੇ ਪੀਰ ਬਾਬਾ ਜੀ, ਉਹਨਾਂ ਨੂੰ ਢਾਈ ਕਲਮੇ ਨਬੀ ਕੇ ਇਸ ਜਗ੍ਹਾ ਪਰ ਬਠਿੰਡਾ ਦਰਬਾਰ ਕੇ ਵਿੱਚ ਮਾ ਰਤਨ ਹਾਜੀ ਬਾਬਾ ਜੀ ਨੇ ਬਤਾਏ ਹੈ, ਤਾਂ ਕਿ ਉਹਨਾਂ ਨੂੰ ਬਸਤਾ ਮਾਤਾ ਕੇ ਵਿੱਚ ਮਾ ਬਿਆੜ ਮਿਲ ਜਾ। ਜਿਸ ਟਾਈਮ ਮਾਤਾ ਬਾਛਲ ਨੇ ਉਹਨਾਂ ਨੂੰ ਤਾਨਾ ਮਾਰਿਆ ਤਾਂ ਬੋਲੀ ਦਾ ਤਰਾਨਾ ਮਾਰਿਆ ਕਿ ਜਿਉਂਦਾ ਮੈਨੂੰ ਮੁਖ ਨਾ ਦਿਖਾਏ, ਮਰ ਗਿਆ ਮੇਰੇ ਸੁਪਨੇ ਮਨਾਏ। ਉਸ ਟਾਈਮ ਉਹਨਾਂ ਨੇ ਧਰਤੀ ਕੇ ਵਿੱਚ ਮਾ ਬਿਆੜ ਲਿਆ ਤਾਂ ਬਸਤਾ ਮਾਤਾ ਕੇ ਪਾਸ ਗਏ हैं और कह रहे हैं भी हे माता भी ਮੈਨੂੰ ਬਿਆੜ ਦਿਓ। ਮਾਤਾ ਕਹਿ ਰਹੀ ਹੈ ਵੀ ਇਹ ਬਿਆੜ ਮੁਸਲਮਾਨਾਂ ਵਾਸਤੇ ਹੋਆ, ਉਹਨਾਂ ਨੂੰ ਜੋ ਹਿੰਦੂ ਲੋਕ ਹੋਵਾ वो उनका कार्यक्रम करे जहाँ मतलब जितना ब- वो कहते हैं, क्या कहना, ਜਿਸ ਤਰ੍ਹਾਂ ਕਹਿੰਦੇ ਆ ਜੋ ਦਫਨ ਕਰਾ ਮੁਸਲਮਾਨਾਂ ਨੂੰ ਵੀ ਉਹਨਾਂ ਨੂੰ ਦਫਨ ਕਰਿਆ ਜਹਾ, ਬਿਆੜ ਉਹਨਾਂ ਨੂੰ ਮਿਲੇਗਾ ਜਿਨ੍ਹਾਂ ਨੂੰ ਢਾਈ ਕਲਮੇ ਨਬੀ ਕੇ ਆਵੇਂਗੇ। ਆਪ ਨੇ ਰਤਨ ਹਾਜੀ ਪੀਰ ਬਾਬੇ ਪਾ ਜਾਣਾ, ਬਠਿੰਡਾ ਨਗਰ ਕੇ ਵਿੱਚ ਮੈਂ ਬੈਠੇ ਹਾਂ ਮੈਂ, ਉਹਨਾਂ ਕੇ ਪਾਸ ਆਪਨੇ ਜਾਣਾ ਆ, ਉਹਨਾਂ ਤੇ ਢਾਈ ਕਲਮੇ ਸਿੱਖ ਕਾ तो ਆਪ ਨੂੰ ਧਰਤੀ ਕੇ ਵਿੱਚ ਮਾ ਬਿਆੜ ਮਿਲਾਗਾ। ਉਸਕੀ ਯਾਦ ਕੇ ਵਿੱਚ ਮਾ ਨਗਰ ਨਗਰ, ਗਾਉਂ ਗਾਉਂ ਤੇ ਪੀਰ ਬਾਬਾ ਜੀ ਦਾ ਸੰਗ ਚਲਕਾਵਾ। ਝੰਡੇ ਕੀ ਸਲਾਮ ਪਹਿਲੀ ਜੋ ਪੰਜਾਬ ਕੇ ਲੋਕ ਆ ਰਹੇ हैं रतन हाजी बाबा जी का करावा, उसके बाद बागड़ देश में जाओ।